ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਯਾਰ, ਸਭ ਤੋਂ ਪਹਿਲਾਂ ਤਾਂ ਵੀਡੀਓ ਕੁਆਲਿਟੀ ਥੋੜ੍ਹੀ ਘੱਟ ਹੋ ਸਕਦੀ ਆ, ਪਰ ਜਿਹੜੀਆਂ ਮੈਂ ਅੱਜ ਤੁਹਾਨੂੰ ਗੱਲਾਂ ਦੱਸਣ ਲੱਗਿਆ ਉਹ ਤੁਹਾਡੇ ਲਈ ਬਹੁਤ ਫਾਇਦੇਮੰਦ ਹੋਣਗੀਆਂ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਮਿੱਤਰੋ, ਜਿਹੜੀ ਅੱਜ ਦੀ ਜਨਰੇਸ਼ਨ ਆ ਨਾ, ਜਿਹਨੂੰ ਆਪਾਂ ਨਵੀਂ ਪੀੜ੍ਹੀ ਵੀ ਕਹਿ ਦਿੰਦੇ ਹਾਂ, ਇਹ ਗੌਰਮੈਂਟ ਜੋਬਸ ਵੱਲ ਬਹੁਤ ਘੱਟ ਧਿਆਨ ਦੇ ਰਹੀ ਆ। ਜਾਂ ਤਾਂ ਇਹ ਪ੍ਰਾਈਵੇਟ ਕੰਪਨੀਆਂ ਵਿੱਚ ਓਪਰਚੁਨਿਟੀ ਭਾਲਦੇ ਆ, ਜਾਂ ਫਿਰ ਇਹ ਬਾਹਰ ਜਾਣ ਲਈ ਚਾਹੁ ਬਾਹਰ ਜਾਣਾ ਚਾਹੁੰਦੇ ਆ ਵੀ ਇਹ ਬਾਹਰ ਜਾ ਕੇ ਕੋਈ ਕੰਮ ਕਰ ਸਕਣ। ਪਰ ਆਪਣੀ ਅੱਜ ਦੀ ਵੀਡੀਓ ਦਾ ਟੌਪਿਕ ਆ ਵੀ ਬਾਹਰ ਜਾਣ, ਪ੍ਰਾਈਵੇਟ ਜੋਬ, ਗੌਰਮੈਂਟ ਜੋਬਸ ਤੋਂ ਆਪਾਂ ਉੱਪਰ ਕਿਉਂ ਨਹੀਂ ਸੋਚ ਰਹੇ ਪੰਜਾਬ ਦੇ ਲੋਕ, ਕਿ ਸਿਰਫ ਇਹ ਤੀ- ਤਿੰਨੇ ਚੀਜ਼ਾਂ ਰਹਿ ਗਈਆਂ ਵੀ ਕਮਾਈ ਕਰਨ ਵਾਸਤੇ, ਇਹਨਾਂ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈਗਾ ਜ਼ਿੰਦਗੀ 'ਚ। ਮੈਂ ਗੱਲ ਕਰ ਰਿਹਾ ਉੱਪਰ ਵੱਲ ਦੀ, ਮਤਲਬ ਕਿ ਬਿਜ਼ਨਸ ਦੀ, ਕੰਪਨੀਜ਼ ਦੀ, ਬ੍ਰਾਂਡਸ ਬਣਾਉਣ ਦੀ। ਕਿਉਂ ਪੰਜਾਬ ਵਿੱਚੋਂ ਕੋਈ ਐਂਟਰਪ੍ਰੈਨਿਓਰ ਨਹੀਂ ਨਿਕਲ ਰਿਹਾ? ਕਿਉਂ ਪੰਜਾਬ ਵਿੱਚ ਹਜ਼ਾਰ ਹਜ਼ਾਰਾਂ ਲੱਖਾਂ ਕਰੋੜਾਂ ਦੀਆਂ ਕੰਪਨੀਜ਼ ਕਿਉਂ ਨਹੀਂ ਨਿਕਲ ਰਹੀਆਂ? ਜਦੋਂ ਕਿ ਜਿਹੜੇ ਨਾਲ ਦੇ ਸਟੇਟਸ ਨੇ, ਜਿਵੇਂ ਕਿ ਜਾਂ ਨਾਲ ਦੇ ਨਹੀਂ ਜਾਂ ਸਾਰੇ ਦੇਸ਼ ਦੀ, ਜਿਵੇਂ ਹਰਿਆਣਾ, ਹਿਮਾਚਲ, ਬੰਗਲੌਰ, ਦਿੱਲੀ, ਇਹਨਾਂ ਦੀ ਇੰਨੀ I T companies ਨੇ, ਇੰਨੀਆਂ ਮਤਲਬ ਕਿ ਬ੍ਰਾਂਡਸ ਨੇ, ਸ਼ੋਅਰੂਮਸ ਨੇ, ਪੰਜਾਬ ਹੀ ਪਿੱਛੇ ਕਿਉਂ ਆ? ਰੀਜ਼ਨ ਆ ਜਿਹੜਾ ਉਹ ਆਪਣਾ ਹੈਗਾ ਮਾਈਂਡਸੈਟ, ਆਪਣੇ ਲੋਕਾਂ ਦਾ ਮਾਈਂਡਸੈਟ, ਆਪਣੇ ਪੇਰੈਂਟਸ ਦਾ ਮਾਈਂਡਸੈਟ। ਆਪਣੇ ਲੋਕਾਂ ਦਾ ਮਾਈਂਡਸੈਟ ਇਹੀ ਆ ਕਿ ਯਾਰ ਜਾਂ ਤਾਂ ਗੌਰਮੈਂਟ ਜੋਬ ਮਿਲ ਜਾਵੇ ਜਾਂ ਕੋਈ ਵਧੀਆ ਵਧੀਆ ਤਨਖਾਹ ਵਾਲੀ ਪ੍ਰਾਈਵੇਟ ਨੌਕਰੀ ਮਿਲ ਜਾਵੇ, ਅਤੇ ਜਾਂ ਫਿਰ ਜੇ ਜੇ ਕੁਝ ਨਹੀਂ ਮਿਲਿਆ ਤਾਂ ਬਾਹਰ ਚੱਲ ਜਾਂਗੇ, ਬਾਹਰ ਜਾ ਕੇ ਕੋਈ ਕੰਮ ਕਰ ਲਾਂਗੇ। ਯਾਰ ਮੈਂ ਤੁਹਾਨੂੰ ਇੱਕ ਦੱਸਦਾ, ਆਹ ਦੇਖੋ ਗੱਲ ਦੱਸਦਾ ਮੈਂ ਤੁਹਾਨੂੰ ਇੱਕ। ਜੇ ਤੁਸੀਂ ਪ੍ਰਾਈਵੇਟ ਜੋਬ ਕਰਦੇ ਹੋ ਤਾਂ ਤੁਹਾਨੂੰ ਪੰਦਰਾਂ ਹਜ਼ਾਰ ਤੋਂ ਲੈ ਕੇ ਤੀਹ ਹਜ਼ਾਰ ਤੱਕ ਇੱਕ ਮਹੀਨੇ ਦਾ ਮਿਲ ਜੂਗਾ ਆਰਾਮ ਨਾਲ, ਮਤਲਬ ਕਿ ਇਹ ਤੋਂ ਵੱਧ ਨਹੀਂ ਮਿਲਦਾ, ਪੰਦਰਾਂ ਹਜ਼ਾਰ ਤੋਂ ਘੱਟ ਵੀ ਮਿਲ ਸਕਦਾ, ਤੀਹ ਕੁ ਹਜ਼ਾਰ ਤੋਂ ਥੱਲੇ ਥੱਲੇ ਰਹੂਗਾ। ਜੇ ਤੁਸੀਂ ਗੌਰਮੈਂਟ ਜੋਬ ਲੈਂਦੇ ਹੋ, ਸਰਕਾਰੀ ਨੌਕਰੀ ਲੈਂਦੇ ਹੋ, ਪੰਜਾਬ ਦੀ ਗੱਲ ਕਰ ਰਿਹਾ ਮੈਂ, ਤਾਂ ਤੁਹਾਨੂੰ ਸੱਤਰ ਹਜ਼ਾਰ ਤੋਂ ਲੈ ਕੇ ਇੱਕ ਲੱਖ ਰੁਪਏ ਤੱਕ ਮਿਲ ਜੂਗਾ ਇੱਕ ਮਹੀਨੇ ਦਾ। ਪਰ ਜੇ ਤੁਸੀਂ ਬਿਜ਼ਨਸ ਕਰਦੇ ਹੋ ਤਾਂ ਤੁਹਾਨੂੰ ਲੱਖਾਂ ਕਰੋੜਾਂ ਅਰਬਾਂ ਜਿੰਨੇ ਤੁਸੀਂ ਕਮਾਉਣਾ ਚਾਹੁੰਦੇ ਹੋ ਉਨੇ ਤੁਸੀਂ ਕਮਾ ਸਕਦੇ ਹੋ ਜੇ ਤੁਸੀਂ ਕੰਮ ਕਰੋ। ਅਤੇ ਉੱਤੋਂ ਤੁਸੀਂ ਜੋਬ ਲੈਣ ਵਾਲੇ ਨਹੀਂ, ਜੋਬ ਦੇਣ ਵਾਲੇ ਬਣ ਜਾਓਗੇ, ਜੋਬ ਪ੍ਰੋਵਾਈਡਰ ਬਣ ਜਾਓਗੇ। ਜੇ ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰਦੇ ਹੋ, ਤੁਹਾਡੇ ਅੰਡਰ ਕੰਮ ਕਰਨਗੇ, ਤੁਸੀਂ ਉਹਨਾਂ ਨੂੰ ਰੁਜ਼ਗਾਰ ਦੇ ਸਕਦੇ ਹੋ। ਜੇ ਤੁਸੀਂ ਕੋਈ ਕੰਪਨੀ ਜਾਂ ਬ੍ਰਾਂਡ ਬਣਾਉਂਦੇ ਹੋ ਤਾਂ ਉਹ ਪੈਸਾ ਪੰਜਾਬ ਵਿੱਚ ਆਊਗਾ ਜਿਹੜਾ ਤੁਸੀਂ ਕਮਾਓਗੇ, ਜਿਹੜਾ ਤੁਹਾਡਾ ਬ੍ਰਾਂਡ ਕਮਾਊਗਾ ਉਹ ਪੰਜਾਬ ਪੰਜਾਬ ਸਰਕਾਰ ਨੂੰ ਜਾਊਗਾ ਜਾਂ ਐਜ਼ ਅ ਟੈਕਸ ਦੇ ਰੂਪ ਵਿੱਚ, ਅਤੇ ਆਟੋਮੈਟਿਕਲੀ ਜਿਹੜੇ ਪੰਜਾਬ ਦੇ ਹਾਲਾਤ ਬਣੇ ਹੋਏ ਨੇ ਉਹਨਾਂ 'ਚ ਆਪੇ ਸੁਧਾਰ ਆਊਗਾ। ਆਪਾਂ ਕਹੀ ਤਾਂ ਜਾਂਦੇ ਹਾਂ ਵੀ ਸਰਕਾਰ ਨੌਕਰੀਆਂ ਨਹੀਂ ਦੇ ਰਹੀ, ਸਰਕਾਰ ਕੋਲ ਪੈਸਾ ਨਹੀਂ ਹੈਗਾ। ਜੇ ਆਪਾਂ ਕੁਝ ਕੰਮ ਕਰੀਏ, ਆਪਾਂ ਆਪਦਾ ਹਿੱਸਾ ਪਾਈਏ ਵਿੱਚ, ਜੇ ਜੇ ਸੜਕਾਂ ਨੇ ਉਹ ਆਪਾਂ ਖੁਦ ਬਣਾ ਸਕਦੇ ਹਾਂ, ਜੇ ਆਪਣੇ ਕੋਲ ਪੈਸੇ ਆਏ ਆਪਾਂ ਆਪਣੇ ਸ਼ਹਿਰ ਨੂੰ ਸੁਧਾਰ ਸਕਦੇ ਹਾਂ, ਫੁੱਲ ਬੂਟੇ ਲਾ ਸਕਦੇ ਹਾਂ, ਕਿੰਨਾ ਕੁਝ ਹੋ ਸਕਦਾ ਪੰਜਾਬ 'ਚ ਜਿਹੜਾ ਜੇ ਕੋਈ ਕਰਨ ਵਾਲਾ ਹੋਵੇ। ਯਾਰ ਮੈਨੂੰ ਇੱਕ ਹੋਰ ਗੱਲ ਦੱਸੋ, ਜਿਵੇਂ ਮੈਕਡੋਨਲਡਸ ਆ, Nike, Gucci, Prada, Armani, Britannia, Amul, ਆ ਜਿਹੜੇ ਆ ਨਾਈਕੀ, ਗੁੱਚੀ, ਪਰਾਡਾ ਨੇ, ਇਹ ਆਪਾਂ ਗੀਤਾਂ 'ਚ ਤਾਂ ਬਹੁਤ ਸੁਣਦੇ ਹਾਂ। ਕਦੇ ਸੁਣਿਆ ਵੀ ਕਿਸੇ ਦੀ ਫੈਕਟਰੀ ਲੱਗੀ ਹੋਈ ਹੈ ਪੰਜਾਬ 'ਚ, ਕਿਸੇ ਦਾ ਬ੍ਰੈਂਡ ਆ, ਪੰਜਾਬ ਦੇ ਆਪਣੇ ਬੰਦੇ ਦਾ ਬ੍ਰੈਂਡ ਆ? ਨਾ, ਕਦੇ ਵੀ ਨਹੀਂ ਸੁਣਿਆ, ਕਿਉਂਕਿ ਹੈ ਹੀ ਨਹੀਂ ਕਿਸੇ ਦਾ, ਸੁਣੋਗੇ ਕੀ? ਕਦੇ ਸੋਚਿਆ ਵੀ ਇਹ ਕੰਪਨੀਜ਼ ਨੇ ਜਿਹੜੀਆਂ ਜਿਵੇਂ ਮੈਕਡੋਨਲਡ, ਨਾਈਕੀ, ਗੁੱਚੀ, ਇਹ ਕਿਹਨੇ ਬਣਾਈਆਂ ਨੇ, ਕਦੋਂ ਬਣਾਈਆਂ ਨੇ, ਕਿਵੇਂ ਬਣਾਈਆਂ ਨੇ, ਕਿੰਨੀ ਨੈਟਵਰਥ ਆ, ਇੱਕ ਸਾਲ ਦੀ ਕਿੰਨੀ ਕਮਾਈ ਆ? ਹੁਣ ਮੈਨੂੰ ਐਂ ਦੱਸੋ ਵੀ ਜਿਹੜੇ ਮੈਂ ਤੁਹਾਨੂੰ ਨਾਮ ਗਿਣਾਏ ਨੇ ਕੰਪਨੀਜ਼ ਦੇ, ਇਹਨਾਂ ਵਿੱਚੋਂ ਕਿੰਨੇ ਬੰਦੇ ਪੰਜਾਬ ਦੇ ਸੀਗੇ?
ਦੱਸਿਓ, ਸੋਚਿਓ ਮਾੜਾ ਜਿਹਾ। ਇੱਕ ਵੀ ਨਹੀਂ ਸੀਗਾ ਵੀ ਜਿਹਨੇ ਪੰਜਾਬ 'ਚੋਂ ਉੱਠ ਕੇ ਕੰਪਨੀ ਬਣਾਈ ਹੋਵੇ। ਇਸ ਲਈ ਮੈਂ ਕਹਿ ਰਿਹਾ ਕਿ ਪੰਜਾਬ ਬਹੁਤ ਪਿੱਛੇ ਆ ਟੈਕਨੋਲੋਜੀ ਅਤੇ ਬਿਜ਼ਨਸ ਸੈਕਟਰ ਵਿੱਚੋਂ, ਜੇ ਆਪਾਂ ਸਾਰੇ ਦੇਸ਼ ਦੀ ਕੰਪੈਰੀਜ਼ਨ ਕਰੀਏ। ਕਦੇ ਪੰਜਾਬ ਪਹਿਲੇ 'ਤੇ ਹੁੰਦਾ ਸੀ, ਅੱਜ ਕਿਤੇ ਮੈਨੂੰ ਲੱਗਦਾ ਐਂਡ 'ਤੇ ਹੋਊਗਾ ਕਿਤੇ ਜੇ ਟੈਕਨੋਲੋਜੀ ਅਤੇ ਬਿਜ਼ਨਸ ਦੇ ਸੈਕਟਰ ਵਿੱਚ। ਯਾਰ ਜਿਹੜਾ ਬੰਗਲੌਰ ਆ, ਦਿੱਲੀ ਆ, ਮੁੰਬਈ, ਹਰਿਆਣਾ, ਇਹ ਆਪਣੇ ਲੋਕਾਂ ਦੀ ਨਾ ਹੈਲਪ ਕਰ ਰਿਹਾ ਕੰਪਨੀਜ਼ ਡਿਵੈਲਪ ਕਰਨ ਵਾਸਤੇ, ਅਤੇ ਆਪਣੇ ਆਪਣੇ ਗਲੀਆਂ ਨਾਲੀਆਂ ਦੇ ਰੌਲੇ ਨਹੀਂ ਮੁੱਕਦੇ। ਯਾਰ ਅੱਖਾਂ ਖੋਲ੍ਹੋ, ਦੁਨੀਆ ਦੇਖੋ ਕਿੱਥੇ ਵੱਸਦੀ ਆ। ਆਹ ਰੀਲਾਂ, ਨਸ਼ੇ, ਰਿਲੇਸ਼ਨਸ਼ਿਪਸ, ਇਹਨਾਂ ਨੂੰ ਸਾਈਡ 'ਤੇ ਰੱਖ ਕੇ ਆਪਣੇ ਆਪ ਨੂੰ ਪੰਜਾਬ ਦੇ ਫਿਊਚਰ ਬਾਰੇ ਸੋਚੋ। ਕਿੰਨੀ ਗੰਦਗੀ ਆ ਪੰਜਾਬ 'ਚ, ਜੇ ਆਪਾਂ ਤਾਂ ਹੀ ਸਾਫ਼ ਕਰ ਸਕਦੇ ਹਾਂ ਜੇ ਆਪਾਂ ਖੁਦ ਪਾਵਰਫੁਲ ਹੋਵਾਂਗੇ, ਆਪਣੇ ਕੋਲ ਪੈਸਾ ਹੋਊਗਾ। ਪਾਵਰਫੁਲ ਤਾਂ ਆਪਾਂ ਨੂੰ ਸਰਕਾਰਾਂ ਬਣਨ ਨਹੀਂ ਦਿੰਦੀਆਂ। ਕੁਝ ਲੋਕ ਜਿਹੜੇ ਅਮੀਰ ਨੇ ਉਹ ਬਣਨ ਨਹੀਂ ਦਿੰਦੇ। ਉਹਨਾਂ ਨੂੰ ਐਂ ਵੀ ਇਹਨਾਂ ਨੂੰ ਫੋਨ ਦੇ ਦਿਓ, ਖਾਣ ਨੂੰ ਰੋਟੀ ਦੇ ਦਿਓ ਅਤੇ ਫ ਫੋਨ ਦੇ ਦਿਓ ਵੀ ਰੀਲਾਂ ਦੇਖੀ ਜਾਣ ਆਰਾਮ ਨਾਲ ਪਏ। ਆਪਾਂ ਨੂੰ ਕਮਜ਼ੋਰ ਕਰਨ ਵਾਸਤੇ ਫਰੀ 'ਚ ਇਹਨਾਂ ਨੇ ਪੋਰਨ ਬਣਾਇਆ ਹੋਇਆ ਅਤੇ ਇਹ ਜਾਨ ਜੂਨ ਆਪਣੇ 'ਚ ਹੈ ਨਹੀਂ ਆਪਣੇ ਅੱਜ ਕੱਲ੍ਹ ਦੇ ਨਵੇਂ ਨੌਜਵਾਨਾਂ 'ਚ। ਥੋੜ੍ਹਾ ਜਿਹਾ ਜਾਗੋ, ਥੋੜ੍ਹਾ ਰਿਸਰਚ ਕਰੋ, ਕੰਪਨੀਆਂ ਬਾਰੇ ਰਿਸਰਚ ਕਰੋ ਕਿ ਕਿਹਨੇ ਬਣਾਈ ਆ, ਕਿਵੇਂ ਬਣਾਈ ਆ, ਕਿੰਨੇ ਕਰੋੜ ਦੀ ਕੰਪਨੀ ਆ, ਆਪਾਂ ਕੀ ਆਪਾਂ ਵੀ ਬਣਾ ਸਕਦੇ ਹਾਂ। ਯਾਰ ਮੇਰਾ ਐਂਡ 'ਤੇ ਮੈਸੇਜ, ਮੇਨ ਮੈਸੇਜ ਆਹੀ ਆ ਵੀ ਰੀਲਾਂ, ਨਸ਼ਿਆਂ ਨੂੰ ਸਾਈਡ 'ਤੇ ਰੱਖ ਕੇ ਨਾ ਇੱਕ ਵਾਰੀ ਜ਼ਿੰਦਗੀ ਬਾਰੇ ਸੋਚੋ, ਆਪਣੇ ਫਿਊਚਰ ਬਾਰੇ ਸੋਚੋ, ਆਪਣੇ ਪੰਜਾਬ ਦੇ ਭਲੇ ਵਾਸਤੇ ਸੋਚੋ, ਕਿਉਂਕਿ ਲੀਡਰਾਂ ਨੇ ਕੁਝ ਨਹੀਂ ਕਰਨਾ, ਆਪਾਂ ਸਾਰਿਆਂ ਨੂੰ ਪਤਾ ਹੀ ਆ। ਤੁਸੀਂ ਨਹੀਂ ਚਾਹੁੰਦੇ ਵੀ ਤੁਸੀਂ ਆਪਣੇ ਮਾਂ ਬਾਪ ਨੂੰ ਸਾਰੀ ਦੁਨੀਆ ਘੁਮਾਓ। ਯਾਰ ਇਹ ਫਿਰ ਰੀਲਾਂ ਦੇਖ ਕੇ ਤਾਂ ਨਹੀਂ ਘੁਮਾ ਹੋਣੀ। ਤੁਸੀਂ ਆਪਣੀ ਮਾਂ, ਤੁਸੀਂ ਚਾਹੁੰਦੇ ਨਹੀਂ ਆਪਣੀ ਮੰਮੀ ਨੂੰ ਖੁਸ਼ੀ ਦਿਓ, ਤੁਸੀਂ ਆਪਦੇ ਬਾਪ ਨੂੰ ਖੁਸ਼ੀ ਦਿਓ। ਆਪਣੇ ਆਪ ਨੂੰ ਬਿਜ਼ਨਸ ਮਾਈਂਡਡ ਕਰੋ। ਕਿਤੇ ਐਂ ਨਾ ਹੋਵੇ ਕਿ ਹਰਿਆਣਾ ਹਿਮਾਚਲ ਵਾਲਿਆਂ ਦੀ ਕੰਪਨੀ 'ਚ ਆਪਾਂ ਨੌਕਰੀ ਵਾਸਤੇ ਜਾਇਆ ਕਰੀਏ। ਆਪਾਂ ਆਪਣੇ ਪੰਜਾਬ ਨੂੰ ਉੱਪਰ ਲੈ ਕੇ ਜਾਣਾ। ਮਾੜਾ ਮੋਟਾ ਸੋਚੋ ਯਾਰ।